ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ, ਜੋ ਇਸ ਸਾਲ ਪੰਦਰਾਂ ਨਵੰਬਰ ਨੂੰ ਆ ਰਹੇ ਨੇ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਉਪਰਾਲਾ ਤੇਰਾ ਹੀ ਤੇਰਾ ਮਿਸ਼ਨ ਵੱਲੋਂ ਕੀਤਾ ਗਿਆ ਕਿ ਤੇਰਾ ਤੇਰਾ ਮਿਸ਼ਨ ਹਸਪਤਾਲ ਸੈਕਟਰ ਛੱਬੀ ਦੇ ਵਿੱਚ, ਜੋ ਕਿ ਇੱਕ ਐਡਵਾਂਸ ਹਸਪੀਟਲ ਹੈ, ਚਾਰ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਪੰਜ ਤਰ੍ਹਾਂ ਦੀਆਂ ਸਰਜਰੀਜ਼ ਜਿਹੜੀਆਂ ਟੋਟਲ ਫ੍ਰੀ ਆਫ ਕਾਸਟ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਗਾਲ ਬਲੈਡਰ ਸਟੋਨ, ਕਿਡਨੀ ਸਟੋਨ ਜਿਹਦਾ ਸਾਈਜ਼ ਦਸ ਐਮ ਐਮ ਤੱਕ ਹੋਵੇ, ਯੂਟਰਸ ਰਿਮੂਵਲ, ਪ੍ਰੋਸਟੇਟ ਤੇ ਹਰਨੀਆ, ਇਹ ਸਾਰੀਆਂ ਸਰਜਰੀਆਂ ਫ੍ਰੀ ਆਫ ਕਾਸਟ ਕੀਤੀਆਂ ਜਾਣਗੀਆਂ। ਇਹਦੀ ਰਜਿਸਟ੍ਰੇਸ਼ਨ ਦੀ ਆਖਰੀ ਜੋ ਤਰੀਕ ਹੈ, ਉਹ ਨੌਂ ਨਵੰਬਰ ਦੋ ਹਜ਼ਾਰ ਚੌਵੀ ਤੱਕ ਹੈ। ਨੌਂ ਨਵੰਬਰ ਤੱਕ ਜਿਤਨੇ ਪੇਸ਼ੈਂਟ ਰਜਿਸਟਰਡ ਤੇ ਫਿਟ ਹੋ ਜਾਣਗੇ, ਉਹਨਾਂ ਦੇ ਪੰਦਰਾਂ ਤਰੀਕ ਤੱਕ ਆਪਰੇਸ਼ਨ ਕੀਤੇ ਜਾਣਗੇ। ਆਪ ਜੀ ਆਉਣ ਤੋਂ ਪਹਿਲੇ ਵਧੇਰੇ ਜਾਣਕਾਰੀ ਜ਼ਰੂਰ ਸਾਡੇ ਨੰਬਰਾਂ ਤੋਂ ਆਪ ਜੀ ਲੈ ਸਕਦੇ ਹੋ, ਅੱਠ ਤਿੰਨ ਤਿੰਨ ਨੌਂ ਅੱਠ ਜ਼ੀਰੋ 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 ਇੱਕ। ਇੱਕ ਵਾਰੀ ਫੇਰ ਮੈਂ ਆਪ ਜੀ ਨੂੰ ਬੇਨਤੀ ਕਰਾਂ, ਆਪ ਜੀ ਆਉਣ ਤੋਂ ਪਹਿਲੇ ਇਹਨਾਂ ਸੇਵਾ ਦੀ ਵਧੇਰੇ ਜਾਣਕਾਰੀ ਜ਼ਰੂਰ ਆਪ ਜੀ ਪ੍ਰਾਪਤ ਕਰੋ, ਤਾਂ ਕਿ ਆਪ ਜੀ ਨੂੰ ਇਸ ਸੇਵਾ ਦਾ ਕੋਈ ਕਨਫਿਊਜ਼ਨ ਨਾ ਹੋਵੇ। ਜੋ ਵੀ ਸੰਗਤਾਂ ਚੰਡੀਗੜ੍ਹ ਤੋਂ ਬਾਹਰ ਤੋਂ ਆਉਣਗੀਆਂ, ਉਹਨਾਂ ਦਾ ਬੜਾ ਹੀ ਸੁਚੱਜਾ ਰਹਿਣ ਦਾ, ਲੰਗਰ ਪਾਣੀ ਦਾ ਤੇ ਠਹਿਰਨੇ ਦਾ ਇੰਤਜ਼ਾਮ ਜਿਹੜਾ ਗੁਰੂ ਨਾਨਕ ਦੇ ਘਰ ਤੋਂ ਕੀਤਾ ਜਾਏਗਾ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਉਹ ਪਰਿਵਾਰ, ਖਾਸ ਕਰਕੇ ਲੋੜਵੰਦ ਪਰਿਵਾਰ ਜਿਹਦਾ ਮਾਇਆ ਕਰਕੇ ਆਪਣਾ ਇਲਾਜ ਨਹੀਂ ਕਰਾ ਸਕਦਾ, ਤਾਂ ਜ਼ਰੂਰ ਗੁਰੂ ਘਰ ਦੇ ਇਸ ਸੇਵਾ ਦੇ ਵਿੱਚੋਂ ਆਪਣੇ ਦੇਹ ਅਰੋਗਤਾ ਦੀ ਦਾਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।